ਗੁਰੂ ਨੇ ਕਿਹਦੀ ਸੇਵਾ ਕਰਨ ਵਾਸਤੇ ਆਖਿਆ? ਸਤਿਗੁਰੂ ਕਹਿੰਦੇ, ਹਰ ਕੀ ਤੁਮ ਸੇਵਾ ਕਰੋ। ਬੰਦਿਆ, ਰੱਬ ਦੀ ਸੇਵਾ ਕਰੀ, ਪਰਮਾਤਮਾ ਦੀ ਸੇਵਾ ਕਰੀ, ਦੂਜੀ ਸੇਵਾ ਨਾ ਕਰੋ ਕੋਏ ਜੀ, ਦੂਜੀ ਸੇਵਾ ਨਾ ਕਰੀ। ਹਰ ਕੀ ਸੇਵਾ ਤੇ ਮਨੋ ਚਿੰਦਿਆ ਫਲ ਪਾਈ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀ। ਜੇ ਦੂਜੀ ਸੇਵਾ ਕਰੇਗਾ, ਤੇਰਾ ਜਨਮ ਬਿਰਥਾ ਚਲੇ ਜਾਏਗਾ। ਤੇ ਬੰਦਾ ਕਰਦਾ ਹੀ ਦੂਜਿਆਂ ਦੀ ਸੇਵਾ ਹੈ। ਗੁਰਦੁਆਰੇ ਆ ਕੇ ਸੇਵਾ ਕਰਨੀ ਹੋਵੇ ਤੇ ਬੰਦੇ ਨੂੰ ਬੜੀ ਔਖੀ ਲੱਗਦੀ ਹੈ। ਡੇਰਿਆਂ ਵਿੱਚ ਜਾ ਕੇ ਭਾਵੇਂ ਘਾਹ ਪੁੱਟੀ ਜਾਵੇ, ਭਾਵੇਂ ਡੇਰਿਆਂ ਦੇ ਵਿੱਚ ਜਾ ਕੇ ਜਿੱਦਾਂ ਦਾ ਉਹ ਬਾਬੇ ਦੇ ਸਾਰਾ ਦਿਨ ਭਾਵੇਂ ਲੱਤਾਂ ਲੱਤਾਂ ਘੁੱਟੀ ਜਾਵੇ, ਉੱਥੇ ਸਾਰਾ ਦਿਨ ਕੱਢ ਲਏਗਾ। ਪਰ ਗੁਰੂ ਦੀ ਸੇਵਾ ਕਰਨ ਲੱਗਿਆਂ, ਗੁਰੂ ਦੀ ਪਰਮਾਤਮਾ ਦੀ ਸੇਵਾ ਕਰਨ ਲੱਗਿਆਂ ਬੰਦਾ ਕਹਿੰਦਾ ਮੇਰੇ ਕੋਲ ਟਾਈਮ ਹੀ ਨਹੀਂ ਹੈ, ਮੇਰੇ ਤੋਂ ਸਮਾਂ ਹੀ ਨਹੀਂ ਹੈ। ਕਾਸ਼ ਸਿੱਖ ਨੇ ਕਿਤੇ ਬਾਣੀ ਪੜ੍ਹੀ ਹੁੰਦੀ, ਕਾਸ਼ ਸਿੱਖ ਕਿਤੇ ਬਾਣੀ ਨਾਲ ਜੁੜਿਆ ਹੁੰਦਾ, ਅੱਜ ਦੇ ਸਿੱਖ ਦਾ ਜੀਵਨ ਬੜਾ ਉੱਚਾ ਸੁੱਚਾ ਹੁੰਦਾ। ਕਿਤੇ ਤੁਸੀਂ ਭਾਈ।